ਕਿਸਾਨਾਂ ਦੀਆਂ ਗੱਡੀਆਂ ਭੰਨ ਰਿਹਾ ਹੈ, ਕਿਸਾਨਾਂ ਤੇ ਹਮਲੇ ਕਰ ਰਿਹਾ ਹੈ, ਕਿਸਾਨਾਂ ਤੇ ਖੜਿਆਂ ਤੇ ਅੱਥਰੂ ਗੈਸ ਦੇ ਗੋਲੇ ਵਰ੍ਹਾ ਰਿਹਾ। ਵੀਰੋ, ਹੁਣ ਟਾਈਮ ਨਹੀਂ ਘਰਾਂ 'ਚ ਬੈਠਣ ਦਾ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਲਾਕ ਸਮਾਣਾ ਦੇ ਸਾਰੇ ਪਿੰਡਾਂ ਦੇ ਵਿੱਚ ਮੋਟਰਸਾਈਕਲ ਤੇ ਝੰਡਾ ਮਾਰਚ ਕੱਢਿਆ ਜਾ ਰਿਹਾ ਹੈ। ਇਹ ਹੈਗਾ ਇੱਕ ਤਾਂ ਜਿਹੜਾ ਖਨੌਰੀ ਤੇ ਸਿੰਘੂ ਬਾਰਡਰ ਦੇ ਉੱਤੇ ਜਿਹੜੇ ਕਿਸਾਨ ਉੱਥੇ ਬੈਠੇ ਨੇ, ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਤੇ, ਉਹਨਾਂ ਦੇ ਉੱਤੇ ਅੱਥਰੂ ਗੈਸ ਜਾਂ ਤਸ਼ੱਦਦ ਕਰਿਆ ਜਾਂਦਾ ਹੈ, ਉਹਨਾਂ ਦੇ ਵਿਰੋਧ ਵਿੱਚ। ਤੇ ਦੂਸਰਾ ਜਿਹੜਾ ਕਿ ਮੋਦੀ ਸਰਕਾਰ ਨੇ 2021 ਦੇ ਵਿੱਚ ਆਪਾਂ ਪਹਿਲਾਂ 12-13 ਮਹੀਨੇ ਉੱਥੇ ਬੈਠ ਕੇ ਜਿੰਨਾ ਵੀ ਆਪਾਂ ਨੇ ਸੰਘਰਸ਼ ਲੜਿਆ ਤੇ ਉਹ ਕਾਲੇ ਕਾਨੂੰਨਾਂ ਦੇ ਵਾਸਤੇ, ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ, ਉਦੋਂ ਮੋਦੀ ਨੇ ਇਹ ਕਾਨੂੰਨ ਵਾਪਸ ਕਰਨ ਵਾਸਤੇ ਮੰਨ ਲਿਆ, ਪਰ ਉਹ ਅੱਜ ਦੁਬਾਰਾ ਪਿਛਲੇ 25 ਨਵੰਬਰ ਨੂੰ ਇਹ ਖਰੜਾ ਤਿਆਰ ਕਰਕੇ ਸਾਰੀਆਂ ਆਪਣੇ ਭਾਰਤ ਦੀਆਂ ਸਟੇਟਾਂ ਨੂੰ ਦਿੱਤਾ ਤਾਂ ਕਿ ਇਹਨਾਂ ਨੂੰ ਨਵੇਂ ਸਿਰੋਂ ਲਾਗੂ ਕੀਤਾ ਜਾਵੇ, ਵੀ ਜਿਹੜੀਆਂ ਸਰਕਾਰੀ ਮੰਡੀਆਂ ਨੂੰ ਫੇਲ ਕਰਕੇ ਪ੍ਰਾਈਵੇਟ ਅਦਾਰਿਆਂ ਨੂੰ ਖਰੀਦਾਂ ਦਿੱਤੀਆਂ ਜਾਣ। ਇੱਕ ਇਹਨਾਂ ਨੇ ਬਣਾਇਆ ਵੀ ਫਾਰਮ ਗੇਟ ਤੋਂ, ਭਾਵ ਖੇਤ ਦੇ ਤੁਹਾਡੇ ਰਸਤੇ ਦੇ ਵਿੱਚੋਂ ਵੀ ਉੱਥੋਂ ਹੀ ਅਸੀਂ ਫਸਲਾਂ ਚੱਕਾਂਗੇ, ਪਰ ਉਹਨਾਂ ਦੇ ਵਿੱਚ ਆਪਾਂ ਇਹ ਪਹਿਲਾਂ ਸੰਤਾਪ ਹੰਢਾ ਚੁੱਕੇ ਹਾਂ। ਜਿਹੜੀ ਇਹ ਪੈਪਸੀਕੋ ਫੈਕਟਰੀ ਆ ਚੰਨੋ ਲੱਗੀ ਹੈ, ਇਹਨਾਂ ਨੇ ਵੀ ਪਹਿਲਾਂ ਖੇਤੀ ਠੇਕੇ ਤੇ ਆਲੂ, ਮਿਰਚਾਂ ਤੇ ਟਮਾਟਰ ਦੀ ਖੇਤੀ ਕੰਟਰੈਕਟ ਤੇ ਬਿਜਾਈ ਤੇ ਇਹਨਾਂ ਨਾਲ ਇਹ ਵਾਅਦਾ ਕੀਤਾ ਵੀ ਅਸੀਂ ਖੁਦ ਆਪ ਕੰਪਨੀ ਚੱਕੂਗੀ, ਪਰ ਜਦੋਂ ਰੇਟ ਗਿਰ ਗਿਆ ਤਾਂ ਇਹਨਾਂ ਨੇ ਲੈਣ ਤੋਂ ਜਵਾਬ ਦੇਤਾ। ਫਸਲ ਬੰਪਰ ਹੋਈ, ਮੁੜ ਕੇ ਸਾਂਭੀ ਨਹੀਂ। ਜਦੋਂ ਕਿ ਇਸੇ ਤਰ੍ਹਾਂ ਹੁਣ ਆਪਾਂ ਨੂੰ ਉਹ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਦੇ ਫਿਰਦੇ ਆ ਵੀ ਇਹਨਾਂ ਕੰਮਾਂ ਤੋਂ ਬਚੋ, ਇਹ ਕੰਪਨੀ ਵਾਲਿਆਂ ਨੇ ਪਹਿਲਾਂ ਤੁਹਾਡੇ ਨਾਲ ਵਾਅਦਾ ਕਰ ਲੈਣਾ, ਬਿਜਾ ਦੇਣੀਆਂ ਨੇ ਫਸਲਾਂ, ਬਾਅਦ 'ਚ ਉਹ ਖਰੀਦਣੀਆਂ ਨਹੀਂ, ਫਿਰ ਤੁਸੀਂ ਸਸਤੇ ਰੇਟ ਵੇਚਦੇ ਫਿਰੋਗੇ। ਇੰਨੀਆਂ ਗੱਲਾਂ ਕਹਿੰਦੇ ਖਿਮਾ ਦੇ ਜਾਚਕ ਆਂ।
ਜਿਹੜਾ ਅੱਜ ਮੋਟਰਸਾਈਕਲ ਮਾਰਚ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਇੱਕ ਮੁੱਦੇ ਦਾ ਪ੍ਰਧਾਨ ਜੀ ਨੇ ਤੁਹਾਨੂੰ ਦੱਸ ਦਿੱਤਾ ਵੀ ਜਿਹੜਾ ਏਜੰਡਾ ਭੇਜਿਆ ਪੰਜਾਬ ਸਰਕਾਰ ਨੂੰ ਮੋਦੀ ਸਰਕਾਰ ਨੇ, ਉਹ ਸਾਡੇ ਜਿਹੜਾ ਕਾਲੇ ਕਾਨੂੰਨ ਸਿੱਧੇ ਢੰਗ ਨਾਲ ਉਹਨੂੰ ਲਾ ਰਹੇ ਨੇ, ਸਿੱਧੇ ਢੰਗ ਨਾਲ। ਸੋ ਦੱਸਦਾ ਤੁਹਾਨੂੰ ਕੀ ਮੁੱਦਾ ਹੈ। ਜਿਹੜਾ ਦੂਜਾ ਮੁੱਦਾ ਹੈ, ਕਈ ਵਾਰੀ ਸਾਡੇ ਪਿੰਡਾਂ 'ਚ ਗੱਲ ਉੱਠਦੀ ਹੈ ਵੀ ਤੁਸੀਂ ਯਾਰ ਦਿੱਲੀ ਚੱਲੋ, ਦਿੱਲੀ ਕਿਉਂ ਨਹੀਂ ਜਾਂਦੇ, ਉਹ ਉੱਥੇ ਉਹਨਾਂ ਕੋਲੇ ਦਿੱਲੀ ਚੱਲੋ। ਦਿੱਲੀ ਤਾਂ ਹਜੇ ਬਾਈ ਕੋਈ ਗਿਆ ਹੀ ਨਹੀਂ, ਉਹ ਤਾਂ ਬਾਰਡਰਾਂ ਤੇ ਆਪਣੇ ਪੰਜਾਬ 'ਚ ਹੀ ਬੈਠੇ ਨੇ, ਗਾਹਾਂ ਜਾਣ ਹੀ ਨਹੀਂ ਦਿੱਤੇ ਨਾ, ਕਿਉਂਕਿ ਪਹਿਲਾਂ ਵਾਲੀ ਗੱਲ ਨਹੀਂ ਹੈ ਜਿਹੜੇ ਆਪਾਂ ਕਾਲੇ ਕਾਨੂੰਨ ਰੱਦ ਕਰਾ ਕੇ ਆ। ਹੁਣ ਜਿਹੜਾ ਹੈਗਾ ਸਖਤਾਈ ਬਹੁਤ ਹੈ, ਕਿਉਂਕਿ ਦੋਏ ਜਿਹੜੀਆਂ ਸਰਕਾਰਾਂ ਨੇ ਬੀਜੇਪੀ ਦੇ ਨੇ, ਹਰਿਆਣੇ ਦੀ ਤੇ ਸੈਂਟਰ ਦੀ, ਤੇ ਡਬਲ ਇੰਜਨ ਸਰਕਾਰ ਹੈ, ਬਹੁਤ ਬੁਰੀ ਮਥੀ ਹੋਈ ਆ ਬਾਈ, ਸਾਡਾ ਨੁਕਸਾਨ ਹੋਊਗਾ, ਆਪਾਂ ਕਿਸੇ ਦੇ ਪੁੱਤ ਨਹੀਂ ਮਰਵਾਉਣੇ ਉੱਥੇ ਜਾ ਕੇ। ਸੋ ਜਿਹੜੇ ਐਕਸ਼ਨ ਨੇ ਹੁਣ ਮੈਂ ਤੁਹਾਨੂੰ ਤਿੰਨ ਚਾਰ ਐਕਸ਼ਨ ਨੇ ਜਿਹੜੇ ਆਪਾਂ ਲਗਾਤਾਰ ਉਹਨਾਂ ਦੇ ਹੱਕ 'ਚ ਕਰਦੇ ਹਾਂ, ਕਿਉਂਕਿ ਸਾਡੇ ਭਾਈ ਨੇ ਉਹ ਸਾਡੇ, ਜੇ ਉਹਨਾਂ ਤੇ ਤਸ਼ੱਦਦ ਹੁੰਦਾ ਤਾਂ ਸਾਡੇ ਚੀਸ ਪੈਂਦੀ ਹੈ ਇਹ ਗੱਲ ਦੀ। ਸੋ ਉਹਨਾਂ ਨੇ ਜਦੋਂ ਸ਼ੁਭਕਰਨ ਦੀ ਮੌਤ ਹੋਈ ਆ ਖਨੌਰੀ ਬਾਰਡਰ ਤੇ ਪਹਿਲਾਂ, ਉਦੋਂ ਆਪਣੇ ਜਿਹੜੇ ਦੂਏ ਦਿਨ ਆਪਾਂ ਨੇ ਜਿਹੜੀਆਂ ਰੇਲਾਂ ਰੋਕੀਆਂ ਨੇ, ਤੁਹਾਨੂੰ ਪਤਾ ਹੋਊਗਾ ਇਸ ਚੀਜ਼ ਦਾ, ਪਰ ਅਸੀਂ ਲੋਕ ਭੁੱਲ ਜਾਂਦੇ ਹਾਂ ਇਹਨਾਂ ਗੱਲਾਂ ਨੂੰ। ਦੂਆ ਨੰਬਰ, ਜਦੋਂ 100 ਬੰਦੇ ਦਾ ਜਥਾ ਪੰਧੇਰ ਨੇ ਆਪਣੇ ਭੇਜਣ ਦਾ ਕੀਤਾ ਵੀ ਅਸੀਂ ਪੈਦਲ ਜਾਵਾਂਗੇ, ਉਹਨਾਂ ਨੇ ਕਿਹਾ ਵੀ ਪੈਦਲ ਆ ਜਾਓ ਤੁਸੀਂ, ਗੱਡੀਆਂ ਨਾ ਲੈ ਕੇ ਆਓ। ਪੈਦਲ ਵੀ ਉਹਨਾਂ ਨੇ ਜਿਹੜੇ ਉੱਥੇ ਅੱਥਰੂ ਗੈਸ ਤੇ ਗੋਲੀਆਂ ਤੁਹਾਡੇ ਸਾਹਮਣੇ ਚਲਾਈਆਂ। ਆਪਾਂ ਨੇ ਦੂਏ ਦਿਨ ਜਿਹੜੇ ਨੇ ਪੁਤਲੇ ਸਾੜੇ ਨੇ। ਇਸ ਕਰਕੇ ਜਿਹੜਾ ਹੁਣ ਹੈ, ਹੁਣ ਅੱਜ ਦਾ ਪ੍ਰੋਗਰਾਮ ਹੈ ਜਿਹੜਾ, ਇਹ ਵੀ ਆਪਾਂ ਤਾਲਮੇਲ ਨਾਲ ਜਿਹੜਾ ਉਹਨਾਂ ਦੇ ਹੱਕ 'ਚ ਇਹ ਕੰਮ ਕੀਤਾ ਹੈ। ਤੇ ਇਹਦੇ ਕਰਕੇ ਇਹ ਨਾ ਸਾਨੂੰ ਲੋਕ ਕਹਿਣ ਵੀ, ਕਿਉਂਕਿ ਉਗਰਾਹਾਂ ਜਥੇਬੰਦੀ ਆ, ਭਾਵੇਂ ਸਾਡੇ ਵਿਚਾਰ ਧਾਰਾ ਜਿਹੜੀ ਹੈ ਉਹ ਕਈ ਵਾਰੀ ਨਹੀਂ ਮਿਲਦੀ ਕਿਸੇ ਨਾਲ, ਪਰ ਜਦੋਂ ਕਿਸੇ ਤੇ ਤਸ਼ੱਦਦ ਹੁੰਦਾ, ਜਿਹੜਾ ਬੰਦਾ ਹੱਕਾਂ ਲਈ ਲੜਦਾ, ਭਾਵੇਂ ਉਹ ਕਿਸੇ ਪਾਰਟੀ ਨਾਲ ਸੰਬੰਧ ਹੈ, ਕੋਈ ਪੱਤਰਕਾਰ ਹੈ, ਤਾਂ ਆਪਣੀ ਜਿਹੜੀ ਜਥੇਬੰਦੀ ਹੈ ਉਹ ਅੜ ਕੇ ਖੜਦੀ ਹੈ ਬਈ। ਅੱਜ ਜਿਹੜਾ ਇਹ ਮੁੱਦਾ ਇਹ ਹੈ, 23 ਨੂੰ ਫੇਰ ਆਪਾਂ ਨੇ ਇਸੇ ਮੁੱਦੇ ਤੇ ਜਿਹੜੀਆਂ ਉੱਥੇ ਬਾਰਡਰ ਤੇ ਜਥੇਬੰਦੀਆਂ ਨੇ ਵੀ ਉਹਨਾਂ ਨਾਲ ਗੱਲਬਾਤ ਕਰੋ, ਉਹਨਾਂ ਦੇ ਮਸਲੇ ਹੱਲ ਕਰੋ, ਸਰਕਾਰ ਨੂੰ ਚਾਹੀਦਾ ਹੈ। ਡੀਸੀ ਦਫ਼ਤਰਾਂ ਦੇ ਜਿਹੜੇ ਧਰਨੇ ਨੇ, ਅਸੀਂ ਵੱਧ ਤੋਂ ਵੱਧ ਜ਼ੋਰ ਲਾ ਕੇ ਉੱਥੇ ਜਿਹੜੇ ਉਹ ਵੀ ਸਰਕਾਰ ਨੂੰ ਜਗਾਵਾਂਗੇ।